ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਜੇਠੂਕੇ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਮਲਕੀਤ ਫੌਜੀ ਦੇ ਘਰੋਂ ਇੱਕ ਆਪਾਂ ਤੁਹਾਨੂੰ ਸੋਹਣੀ ਝੋਟੀ ਦਿਖਾ ਰਹੇ ਹਾਂ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਇਹ ਸੂੰਦੀ ਹੈ, ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਨੇ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ, ਸਿੰਗਾਂ ਦੀ ਬਹੁਤ ਸੋਹਣੀ ਸੋਹਣਾ ਮਿੱਤਰੋ ਥਣ ਹੈ। ਧੱਕ ਉੱਨੀ ਇੱਕੀ ਮਿੱਤਰੋ ਜ਼ਰੂਰ ਅੱਗੇ ਨੂੰ ਹੈ। ਤੇ ਕਿੰਨਾ ਦੁੱਧ ਕੱਢਿਆ, ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਠੀਕ ਵਧੀਆ ਜੀ, ਵਧੀਆ।
ਸਤਿ ਸ਼੍ਰੀ ਅਕਾਲ। ਠੀਕ ਹੈ ਸਿਹਤਾਂ? ਆਪਣਾ ਪਿੰਡ ਹੈਗਾ ਜੇਠੂਕੇ ਨਾ, ਘਰ ਇਹ ਤੁਹਾਡਾ ਕਿੱਥੇ ਰਹਿ ਜਾਂਦਾ ਇਹ?
ਜੇਠੂ ਕੇ ਜੀ, ਹਾਂਜੀ। ਘਰ ਇਹ ਦਰਾਜ ਵਾਲਾ ਰੋਡ ਤੇ ਹੀ ਹੈ ਜੀ, ਸਰਕਾਰੀ ਸਕੂਲ।
ਦਰਾਜ ਵਾਲਾ ਰੋਡ ਤੇ ਸਕੂਲ ਦੇ ਕੋਲੇ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਇਹ ਝੋਟੀ ਮੈਨੂੰ ਲੱਗਦਾ ਮੇਰੀ ਵੀਡੀਓ ਦੇਖ ਕੇ ਲਈ ਵੀ ਹੈ।
ਇਹ ਹਾਂਜੀ, ਪਰ ਆਪਣਾ ਚੈਨਲ ਦੇਖ ਕੇ ਲਈ ਸੀਗੀ ਜੀ।
ਕਿਵੇਂ ਨਿਕਲੀ ਜੀ?
ਪੂਰੀ ਵਧੀਆ ਜੀ, ਸਾਫ਼ ਆ। ਬਸ ਉਹ ਤਾਂ ਐਂ ਵੀ ਮੈਂ ਫੌਜੀ ਬੰਦਾ ਜੀ, ਡਿਊਟੀ ਕਰਕੇ ਸਾਤੋਂ ਵੱਧ ਪਸ਼ੂ ਸਾਂਭਦੇ ਨਹੀਂ ਹੈਗੇ।
ਠੀਕ ਹੈ। ਓਕੇ,
ਬਸ ਇਸ ਕਰਕੇ ਜੀ ਇੱਕ ਘਰ ਦੀ ਝੋਟੀ ਆ ਹੋ ਗਈ।
ਠੀਕ ਹੈ।
ਹਾਂ, ਤਾਂ ਕਰਕੇ ਦੇ ਰਹੇ ਹਾਂ।
ਤੇ ਦੁੱਧ ਕਿੰਨਾ ਕੁ ਦਿੱਤਾ ਬਸ ਜੀ?
ਦੁੱਧ ਜੀ ਸਹੀ ਤਾਂ ਗਿਆਰਾਂ ਪਲੱਸ ਹੈ ਜੀ।
ਠੀਕ ਹੈ। ਮੰਨ ਲਾ ਆਪਾਂ ਬਾਰਾਂ ਲੀਟਰ ਕਿਹਾ ਸੀ ਉਦੋਂ, ਉਹ ਫਿਰ ਕੁਛ ਜਦੋਂ ਪਸ਼ੂ ਉੱਪਰੇ ਘਰੇ ਜਾਂਦਾ ਹਨਾ, ਉਦੋਂ ਕਿੱਲੋ ਅੱਧਾ ਕਿੱਲੇ ਦਾ ਦੁੱਧ ਦਾ ਫਰਕ ਪਈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਬਸ ਗਰੰਟੀ ਹੈ ਜੀ, ਇੰਨੇ ਦਿੱਤਾ ਇਹਨੇ ਤੇ ਐਤਕੀ ਉਹ ਤੋਂ ਵੱਧ ਹੀ ਦੇਊਗੀ, ਬਾਰਾਂ ਤੇਰਾਂ ਬਸ।
ਠੀਕ ਹੈ। ਜਿਹੜੇ ਹਿਸਾਬ ਨਾਲ ਸੰਭੀ ਆ ਹਨਾ,
ਹਾਂ, ਇਹਦਾ ਸੂਆ ਸੂਆ ਦੂਜਾ ਹੋ ਗਿਆ, ਪਰ ਪਹਿਲਣੀ ਸੀ ਪਰ ਤਾਂ।
ਪਹਿਲੇ ਸੂਏ ਸੀ। ਹਾਂ, ਠੀਕ ਹੈ।
ਹਾਂਜੀ, ਪਹਿਲੇ ਸੂਏ।
ਟੀਕੇ ਬਾਰੇ ਕੋਈ ਜਾਣਕਾਰੀ?
ਠੀਕ ਹੈ ਜੀ, ਪਿੰਡ ਦਾ ਹੀ ਹੈ, ਝੋਟਾ ਰੱਖਿਆ ਹੋਇਆ, ਝੋਟੇ ਤੋਂ ਹੀ ਕਰਾਈ ਸੀਗੀ।
ਓਕੇ, ਤੋਰੋ ਜੀ ਇੱਕ।
ਹਾਂਜੀ, ਉਹ ਦਿਖਾ ਦਾਂਗੇ ਜੀ।
ਰੇਟ ਕੀ ਕਰਤਾ ਜੀ?
ਰੇਟ ਇੱਕ ਚਾਲੀ ਹੈ ਜੀ।
ਹਾਂ, ਤੋਰੋ ਜੀ ਇੱਕ ਮਿੰਟ।
ਹਾਂਜੀ
ਰੇਟ ਮਿੱਤਰੋ ਇੱਕ ਚਾਲੀ ਹੈ। ਦੂਜੇ ਸੂਏ ਸੂਣਾ ਬਾਈ ਨੇ, ਪਹਿਲੇ ਸੂਏ ਇਹ ਝੋਟੀ ਆਪਣੀ ਵੀਡੀਓ ਦੇਖ ਕੇ ਲਈ ਸੀ, ਗਿਆਰਾਂ ਸਾਢੇ ਗਿਆਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ। ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਕਿਸੇ ਨੁਕਸ ਕਰਕੇ ਨਹੀਂ ਮਿੱਤਰੋ ਵੇਚ ਰਿਹਾ। ਬਾਈ ਕਹਿੰਦਾ ਵੀ ਡਿਊਟੀ ਕਰਕੇ ਕੁਛ ਦਿੱਕਤ ਆ ਰਹੀ ਹੈ। ਥਣਲੇ ਵੀ ਦੀ ਪੂਰੀ ਸਾਫ਼ ਹੈ, ਚੰਗੀ ਸਿਹਤ ਆ, ਚੰਗਾ ਕੱਦ ਕਾਠ ਆ, ਸੋਹਣੀ ਮਿੱਤਰੋ ਪਲੀ ਵੀ ਹੈ, ਬਹੁਤ ਸੋਹਣੀ ਮਿੱਤਰੋ ਤਿਆਰੀ ਹੈ। ਕੈਮਰਾ ਇੱਕ ਵਾਰੀ ਤੁਹਾਨੂੰ ਨੇੜੇ ਕਰਕੇ ਜ਼ਰੂਰ ਦਿਖਾਵਾਂਗੇ। ਕੱਲਾ ਕੱਲਾ ਥਣ ਉੱਨੀ ਇੱਕੀ ਮਿੱਤਰੋ। ਫੇਰ ਆਪਾਂ ਕਹਿੰਦੇ ਵੀ ਜਿਹੜੇ ਲੇਵੇ ਦੀ ਧੱਕ ਜ਼ਰੂਰ ਅੱਗੇ ਨੂੰ ਹੈ ਤੇ ਤਿਆਰੀ ਫੇਰ ਕਹਿੰਦੇ ਬਹੁਤ ਸੋਹਣੀ, ਸਿੰਗ ਬਹੁਤ ਸੋਹਣਾ, ਚੰਗਾ ਕੱਦ ਕਾਠ ਆ ਤੇ ਚੰਗੀ ਸੰਭੀ ਵੀ ਹੈ। ਰੇਟ ਇੱਕ ਚਾਲੀ, ਮਾਨਤਾਨ ਹੋ ਜੂ।
ਹਾਂਜੀ ਹਾਂਜੀ। ਮਾਨਤਾ ਫੋਨ ਨੜਿਨਵੇਂ ਪੰਜ ਸਤੱਤਰ ਜੀ, ਦਸ ਚਾਰ ਸਤੱਤਰ ਦਸ ਚਾਰ ਚੁਤਾਲੀ।
ਤੇ ਫੋਨ ਨੰਬਰ ਦੱਸ ਦਿਓ ਜੀ। ਨੜਿਨਵੇਂ ਪੰਜ ਸਤੱਤਰ ਦਸ ਚਾਰ ਚੁਤਾਲੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਜੇਠੂਕੇ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਲਾਇਕ ਕਮੈਂਟ ਕਰਦੇ ਨੇ। ਸੋ ਧੰਨਵਾਦ।